ਉਹ ਹੱਥ ਮਾਰਦੇ ਹੀ ਆਂਹਦੇ, "ਰਹਿਣ ਦਿਓ, ਰਹਿਣ ਦਿਓ।"
उसके बाद में सरकार, देश आज़ाद हुआ, अंग्रेज चले गए, देश सरकारें बनी। फिर हम लोगों को बोला गया कि भाई आप डैम बन गया, आपकी सारी ज़मीनें खेती लायक ज़मीन है, वो नीचे आ जाएगी, अंदर आ जाएगी, आपके खेती लायक कर नहीं पाओगे, तो आप इस ज़मीन के बदले हमको ज़मीन ऑफर करी।
ਅੱਛਾ।
फिर हमारे
ਬਹੁਤ ਗੱਡੀਆਂ ਪਿੱਛੇ, ਮੇਲਾ ਹੀ ਲੱਗਾ ਪਿਆ ਗੱਡੀਆਂ ਦਾ। ਤੇ ਅੱਗੇ ਦੂਰ ਸੀ ਥੋੜ੍ਹਾ ਜਿਹਾ। ਇੱਕ ਤਾਂ ਗਰਮੀ ਹੋਈ ਪਈ ਐ, ਉੱਤੇ ਪਰੇਸ਼ਾਨੀ ਹੋਈ ਪਈ ਐ। ਪਹਿਲਾਂ ਇਹਨਾਂ ਨਾਲ ਫੋਨ ਤੇ ਗੱਲ ਕੀਤੀ, ਕਹਿੰਦੇ ਆ ਜਾਓ, ਹੁਣ ਕਹਿੰਦੇ ਨਹੀਂ, ਸਾਡੇ ਕੋਲ ਤਾਂ ਕਮਰਾ ਹੀ ਇੱਕ ਹੈਗਾ, ਅੱਠ ਜਣਿਆਂ ਵਾਸਤੇ ਪ੍ਰਬੰਧ ਹੈ ਨਹੀਂਗਾ। ਆਨਲਾਈਨ ਵਾਹਵਾ ਚਿਰ ਮੱਥਾ ਮੁੱਥਾ ਜਿਹਾ ਮਾਰੀ ਗਏ ਆ, ਦੋ ਕੁ ਸੈੱਟ ਕੀਤੇ, ਵੇਖਦੇ ਆ ਕੀ ਬਣਦਾ, ਕਿਉਂਕਿ ਅੱਠ ਜਾਣੇ ਜ਼ਿਆਦੇ ਆ, ਤਿੰਨ ਕਮਰਿਆਂ ਦੀ ਲੋੜ ਪੈਂਦੀ, ਤਿੰਨ ਇੱਥੇ ਖਾਲੀ ਹੈ ਨਹੀਂਗੇ। ਟੂਰਿਸਟ ਵਾਹਵਾ ਆਉਂਦੇ ਇੱਥੇ, ਸਾਰੀ ਬੁਕਿੰਗ ਜ਼ਿਆਦਾ ਹੀ ਹੈ। ਚਲੋ ਵੀ ਮੁੰਡਿਓ, ਕੋਈ ਨਾ, ਵੇਹਨੇ ਕੀ ਬਣਦਾ। 3:30 ਵੱਜ ਗਏ ਆ ਤੇ 4:30 ਵਜੇ ਤੋਂ ਬਾਅਦ ਉਹ ਜਿਹੜੀ ਜੰਗਲ ਸਫਾਰੀ ਕਰਾਉਂਦੇ ਆ, ਤੇ ਟਿਕਾਣਾ ਹਜੇ ਕੋਈ ਲੱਭਿਆ ਨਹੀਂ। ਚਲੋ ਵੇਹਨੇ ਆ ਭਾਈ, ਤਾਰਾ ਸਿੰਘ ਕਰਦਾ। ਇੱਕ ਮਿੰਟ ਰੁਕ ਜਾਓ ਕਿੰਦਾ ਸਿੰਘ। ਉਹ ਨਹੀਂ ਵੇਖਣਾ ਕਹਿੰਦੇ। ਲੈ ਵੀ ਹੁਣ ਇੱਕ ਇਹ ਜਗ੍ਹਾ ਤੇ ਆਏ ਆ, ਇਹਨਾਂ ਨਾਲ ਫੋਨ ਤੇ ਗੱਲ ਹੋਈ ਸੀ, ਆਂਹਦੇ ਆ ਜਾਓ, ਤੇ ਇਹ ਪਤੰਦਰ ਗੇਟ ਬੰਦ ਕਰੀ ਬੈਠੇ ਆ। ਵੇਹਦੇ ਆ ਚੜ੍ਹ ਚੁੜ੍ਹ ਕੇ ਕਿਸੇ ਪਾਸੋਂ ਗੱਲ ਬਣਦੀ ਹੈ ਕਿ ਨਹੀਂ, ਤੇ ਫੋਨ ਕਰਦੇ ਇਹਨਾਂ ਨੂੰ। ਕਿੰਦਾ ਸਿੰਘ ਗਾਂਹ ਦੀ ਗੇੜਾ ਮਾਰ ਕੇ ਆਇਆ ਵੀ ਕੋਈ ਹੋਰ ਗੇਟ ਨਾ ਹੋਵੇ, ਪਰ ਨਹੀਂ, ਗੇਟ ਇੱਕ ਹੀ ਆ, ਇੱਕ ਹੀ ਆ, ਇਹੀ ਆ। ਲੈ ਵੀ, ਆਹ ਜਗ੍ਹਾ ਤੇ ਆਪਾਂ ਨੂੰ ਰਹਿਣ ਨੂੰ ਥਾਂ ਮਿਲ ਗਿਆ। ਲੋਕੇਸ਼ਨ ਬਹੁਤ ਸੋਹਣੀ ਹੈ। ਇੱਧਰ ਪੂਲ ਹੈ, ਆਹ ਬਿਲਡਿੰਗ 'ਚ ਆਪਣਾ ਰੂਮ ਹੈ, ਕਾਫੀ ਵੱਡਾ ਰੂਮ ਆ। ਸਾਰੇ ਜਾਣੇ ਆਪਾਂ ਤਕਰੀਬਨ ਇੱਕੋ 'ਚ ਹੀ ਪਵਾਂਗੇ। ਅੰਦਰੋਂ ਵਿਖਾਉਣਾ ਚੱਲ ਕੇ। ਲੈ ਵੀ ਆਹ ਕਮਰਾ ਆਪਣਾ। ਬਸ ਸਾਰੇ ਬੰਦੇ ਆਪਣੇ ਇੱਥੇ ਬੈਠੇ ਆ, ਸਮਾਨ ਸਭ ਰੱਖ ਲਿਆ। ਹੁਣ ਪੂਲ 'ਚ ਹੀ ਨਹਾਉਣਾ ਸਾਰਿਆਂ ਨੂੰ, ਪੂਲ ਦਾ ਚਾਅ ਚੜ੍ਹਿਆ ਪਿਆ ਅੱਜ। ਲਖਵੀਰ ਨੂੰ ਟੈਨਸ਼ਨ ਹੈ, ਇਹਨੂੰ ਤੈਰਨਾ ਨਹੀਂ ਆਉਂਦਾ ਵਿਚਾਰੇ ਨੂੰ, ਹਾਂ। ਹੈਂ ਲਖਵੀਰ, ਡਰ?
ਸਾਰਿਆਂ ਨਾਲੋਂ ਵਧੀਆ ਮੈਨੂੰ ਤੈਰਨਾ ਆਉਂਦਾ
ਹੈਂ, ਅੱਜ ਲੱਗ ਜੂ ਪਤਾ ਤੇਰਾ।
ਅੱਜ ਮੈਂ ਤੁਹਾਨੂੰ ਤੈਰਾਕੀ ਸਿਖਾਊਂਗਾ।
ਐ ਵੱਡਾ ਤੈਰਾਕੀ ਸਿਖਾਏਗਾ। ਚਲੋ ਠੀਕ ਆ। ਲੈ ਵੀ ਹੁਣ ਆਪਾਂ ਚੱਲੇ ਆਂ ਇੱਧਰ ਸਾਰਾ ਕੁਝ ਵੇਖਣ, ਡੈਮ ਡੂਮ ਐਰਾ ਵਗੈਰਾ। ਪਹਿਲਾਂ ਇਰਾਦਾ ਸੀਗਾ ਵੀ ਸਵੇਰੇ ਜਾਵਾਂਗੇ 5:30, ਫਿਰ ਉਹ ਕਹਿੰਦੇ ਨਹੀਂ ਯਾਰ, ਗੱਡੀਆਂ ਹੁਣ ਆ ਗਈਆਂ, ਹੁਣ ਹੀ ਜਾਓ। ਫਿਰ ਪੂਲ ਵਾਲਾ ਕੰਮ ਕੇਰਾਂ ਕੈਂਸਲ ਕਰਤਾ। ਆਹ ਪੂਲ 'ਚ ਆ ਕੇ ਤਾਰੀਆਂ ਲਾਉਣੀਆਂ, ਕੇਰਾਂ ਵੇਖ ਕੇ ਆਉਨੇ ਡੈਮ ਡੂਮ ਜੋ ਕੁਛ ਇੱਥੇ ਵੇਖਣ ਵਾਲਾ, ਉੱਧਰ 2-3 ਘੰਟੇ ਲੱਗਣਗੇ, ਲਾ ਕੇ ਆਉਨੇ ਆ। ਥੋੜ੍ਹੇ ਜਿਹੇ ਲੱਛਣ ਵੀ ਕਰਨੇ ਪੈਂਦੇ ਕਦੇ ਕਦੇ, ਕਿਉਂਕਿ ਧੁੱਪ ਵਾਹਵਾ ਇੱਥੇ।
ਬਹੁਤ ਜ਼ਿਆਦਾ ਯਾਰ।
ਆਹ ਪੂਲ ਚ ਲਾਉਣੀਆਂ ਤਾਰੀਆਂ ਅੱਜ ਕਹਿੰਦੇ, ਤੇ ਆਹ ਸਾਰਾ ਮਾਹੌਲ। ਕੋਈ ਚੱਕਰ ਨਹੀਂ, ਜਦੋਂ ਆਪਾਂ ਤਾਂ ਤੈਰਨਾ ਹੀ ਆ, ਆਪਾਂ ਜਿੰਨਾ ਮਰਜ਼ੀ ਡੂੰਘਾ ਹੋਵੇ। ਵੇਖੀ ਜਾਂਦਾ ਇਹ ਜੱਟ ਲਾਉਂਦਾ ਤਾਰੀਆਂ ਕਿਵੇਂ। ਇਹਨੂੰ ਛੱਡ ਕੇ ਵੇਖ ਲਾਂਗੇ ਵਿੱਚ ਕਿੰਨਾ ਕੁ ਬਾਹਰ ਰਹਿੰਦਾ।
ਔਰ ਡੁਬੋਤਾ ਤੇਰਾ ਕੈਮਰਾ।
ਕੋਈ ਚੱਕਰ ਨਹੀਂ, ਚਲੋ। ਲੈ ਵੀ ਆਹ ਗੱਡੀਆਂ ਆਪਣੀਆਂ ਆ ਗਈਆਂ ਦੋ। ਆਹ ਬਹਿ ਗਏ ਮੁੰਡੇ ਸੈੱਟ ਹੋ ਕੇ।
भाई, अच्छे से व्यू दिखा देना।
अच्छे से ਵਿਊ ਦੇਖਣਾ ਇਸਨੇ। ਪਿੱਛੇ ਬਹਿਨੇ ਆ, ਇੱਥੇ ਜ਼ਿਆਦਾ ਉੱਚਾ ਦਿਸੂ ਵਧੀਆ।
पंजाब में कहाँ से?
ਲੈ ਵੀ ਮੁੰਡੇ ਕਹਿੰਦੇ ਬਹਿ ਗਏ ਆ, ਹੁਣ ਜੰਗਲਾਂ 'ਚ ਗੇੜੇ ਦੇਣਗੇ, ਡੈਮ ਡੂਮ ਦੇਖਣਗੇ। ਆ ਆਪਣਾ ਬੇਲੀ ਹੈਗਾ, ਆਪਾਂ ਨੂੰ ਦਿਖਾਊਗਾ ਸਾਰਾ ਕੁਛ। ਆਂਹਦਾ ਫਿਕਰ ਨਾ ਕਰੋ, ਤੁਹਾਨੂੰ ਕੁਛ ਨਹੀਂ ਨਜ਼ਰ ਆਉਣਾ। ਆਂਹਦਾ ਫਿਕਰ ਨਾ ਕਰੋ, ਕੋਈ ਚੀਜ਼ ਦਿਸਣੀ ਨਹੀਂ। ਹਵਾ ਕਿੱਡੀ ਵਧੀਆ ਆਉਂਦੀ ਹੈ ਨਾ ਲਖਵੀਰ, ਹਵਾ ਵਾਲਾ ਕੰਮ ਨਿਆਰਾ ਹੀ ਆ ਗਿਆ। ਆ ਬੈਠੇ ਗੁੰਡੇ ਆਪਣੇ ਕਰੀ।
ਇਹਨੂੰ ਔਨ ਕਰ ਯਾਰ, ਔਨ ਹੀ ਨਹੀਂ ਹੁੰਦਾ।
ਆਹ ਉਹਦੇ ਪਿੱਛੇ ਵੀ
ਔਨ ਕਰੀ।
ਆ ਤਾਂ ਜਿਵੇਂ ਪੰਜਾਬੀ ਫਿਲਮਾਂ ਦੀ ਸ਼ੂਟਿੰਗ ਨਹੀਂ ਹੁੰਦੀ, ਦੇਸੀ ਜਿਹੇ ਗੁੰਡੇ ਰੱਖੇ ਹੁੰਦੇ ਆ, ਉਵੇਂ ਲੱਗਦੇ ਆ। ਉਹ ਪਿੱਛੇ ਇੱਕ ਹੋਰ ਆਈ ਜਾਂਦੇ ਆਪਣੇ। ਪਸ਼ੂਧਨ।
पशुधन बहुत है।
हैं? सारी सड़कों पे।
ਬਹੁਤ ਆਵਾਰਾ ਬਹੁਤ।
हाईवे पे भी ऐसे ही है। है नहीं संभालने वाले।
ਲੋ ਵੀ ਇੱਥੋਂ ਆਂਦੇ ਸਫਾਰੀ ਵਾਲਾ ਪੁਆਇੰਟ ਸਟਾਰਟ ਹੁੰਦਾ ਹੈ। ਆਹ ਗੋਰੇ ਗਾਰੇ ਕਾਫੀ ਫਿਰਦੇ ਲੋਕ ਇੱਥੇ ਘੁੰਮਦੇ ਨਾ,
यहाँ पे अपनी प्राइवेट गाड़ी आए।
नहीं, प्राइवेट गाड़ी अलाउड नहीं।
ਬਹੁਤ ਟੂਰਿਸਟ ਇੱਥੇ। ਲੈ ਵੀ ਆਫ ਰੋਡਿੰਗ ਸ਼ੁਰੂ ਹੋ ਗਈ ਹੈ ਤੇ ਉਹ ਸਾਹਮਣੇ ਇੱਕ ਪਹਾੜ ਆ, ਆਪਾਂ ਉਹਦੇ ਉੱਪਰ ਜਾਣਾ, ਬਿਲਕੁਲ ਟੌਪ ਤੇ ਜਾਣਾ ਹੈ।
बस।
ਕਰ ਲੈ ਕਰ ਲੈ। ਲੈ ਵੀ ਲਾਤਾ ਮੁੰਡੇ ਨੇ 4x4 ਤੇ ਚੜਾਤੀ ਪਹਾੜੀ ਤੇ। ਇਹ ਆ ਬਾਈ ਯਾਰ ਬਹੁਤ ਵਧੀਆ ਬੰਦਾ ਹੈ, ਬਹੁਤ ਅੱਛਾ ਇਨਸਾਨ ਹੈ। ਇਹ ਆਂਹਦਾ ਐਸੇ ਐਸੇ ਪੁਆਇੰਟ ਦਿਖਾਊਂਗਾ ਜੋ ਕਿਸੇ ਨੇ ਦਿਖਾਣਾ ਹੀ ਨਹੀਂ। ਕੀ ਬਾਤ ਹੈ। ਇਹ ਹੈ ਰਾਜਸਥਾਨ। ਮੋਰੇ ਰਾਜਸਥਾਨ ਪਧਾਰੋ, ਐਂ ਕਹਿੰਦੇ ਨੇ ਨਾ। ਉਹ ਸਾਹਮਣੇ ਆਈ ਜਾਂਦੀਆਂ ਗੱਡੀਆਂ, ਉਹ ਪਹਾੜ ਤੋਂ ਉੱਧਰ ਜਾਣਾ।
ਚੱਲੀ ਜਾਂਦਾ।
ਬਹੁਤ ਵਧੀਆ ਪਹਾੜ 'ਚ ਕੰਮ ਜਿਹਾ, ਬਹੁਤ ਘੈਂਟ ਕੰਮ ਹੈ ਯਾਰ। ਰਾਜਸਥਾਨ 'ਚ ਸੋਚਿਆ ਨਹੀਂ ਸੀ ਵੀ ਆਹ ਪੁਆਇੰਟ ਹੈਗਾ ਹੈ। ਪੰਜਾਬ ਵਾਲਿਆਂ ਦੀ ਨਿਗਾਹ 'ਚ ਨਹੀਂ ਆਇਆ ਹਜੇ ਤੱਕ। ਉਹਨਾਂ ਦਾ ਬੁਰਾ ਹਾਲ ਆ, ਪੁੱਠੇ ਹੱਥ ਮਾਰਦੇ ਲੱਗੀ ਰਹੋ। ਆ ਮੂੰਹ ਵੇਖਣਾ ਤੇ ਉੱਡੇ ਪਏ ਇਹਨਾਂ ਦੇ। ਹੱਸੋ ਹੱਸੋ, ਮਾੜਾ ਮੋਟਾ ਦੱਸੋ ਚੰਦਰਿਓ, ਮਾੜਾ ਮੋਟਾ ਦੱਸ ਕੇ ਦਿਖਾਓ ਕਦੇ।
ਆਪਣੇ ਗੁੰਡੇ ਕਿੱਥੇ ਆ?
ਹਾਂ ਉਹਦੇ ਵਿੱਚ
ਖੜ ਗਈ ਓਏ।
ਧੱਕਾ ਲਾਓਗੇ?
ਉਹ ਪਿੱਛੇ ਆ।
नहीं नहीं, फिक्र ना कर, हमने बहुत उखड़ बैठे रास्ते के में काम किया। ਗੁੰਡੇ ਜੇ ਵੇ ਕਿੰਨਾ ਟੇਢਾ ਪਹਾੜ ਜਾ, ਉਹ ਥੱਲੇ ਦੀ ਲੈ ਕੇ ਆਇਆ ਗੱਡੀ। ਕਿਵੇਂ ਲਖਵੀਰ?
ਉਹ ਕਹਿੰਦਾ ਹੀ ਓਏ।
ਉਹ ਹੱਥ ਮਾਰਦੇ ਜਾਂਦੇ, ਰਹਿਣ ਦੋ ਰਹਿਣ ਦੋ।
ਇਹ ਟੋਪੀ ਨਾ ਜਾਵੜੇ ਕਿਤੇ।
ਕਿਵੇਂ ਆ? ਇਹ ਇੱਥੋਂ ਸੁੱਟਣੀ ਆ ਥੱਲੇ। ਆ ਨਜ਼ਾਰੇ ਆ ਸਾਹਮਣੇ ਦੇ, ਕਿੱਡਾ ਵਧੀਆ ਵਿਊ ਯਾਰ।
ਤਗੜਾ ਦੇਖੋ।
ਕਰ ਗਿਆ ਮਗਰਲੇ। ਨਹੀਂ ਠੀਕ ਆ ਯਾਰ, ਬਹੁਤ ਨਜ਼ਾਰਾ ਆਇਆ ਆ। ਜਿੰਨਾ ਕੁ ਆਪਾਂ ਅੱਜ ਧੱਕੇ ਜੇ ਖਾਦੇ ਸੀ, ਫਾਇਦਾ ਹੋ ਗਿਆ ਨਾ ਕਿਤੇ। ਐਂ ਲੱਗਦਾ ਸੀ ਵੀ ਐਵੇਂ ਕੀ ਕਰਦੇ ਫਿਰਦੇ, ਕੋਈ ਦੀਂਦਾ ਤਾਂ ਨਹੀਂ ਖਾਸ ਇੱਥੇ ਕੁਛ। ਆਹ ਵੇ ਪਾਣੀ ਪੂਣੀ ਬਹੁਤ ਆ, ਖੇਤੀ ਸਾਰੀ ਵਧੀਆ ਇੱਧਰ। ਲੈ ਵੀ ਮੁੰਡਿਓ, ਸਾਹਮਣੇ ਕਿੱਧਰ ਦੀ ਕੱਢੇਗਾ? ਡਾਕਟਰ ਹੱਥ ਪਾ ਕੇ ਰੱਖ, ਪਤਾ ਨਹੀਂ ਇਹਨੇ ਕਿਹੜੇ ਪਾਸੇ ਦੀ ਕੱਢਣੀ ਗੱਡੀ।
ਇਹ ਲਾਈਵ ਜੈਕਟਾਂ ਨਹੀਂ ਪਾਉਣੀਆਂ।
ਤਾਂ ਇਹਨਾਂ ਨੇ ਓਪਨ ਰੱਖੀ ਹੈ ਵੀ ਛਾਲ ਛੂਲ ਮਾਰ ਜੂ ਆ।
ਇਹ ਵੀ ਕਰਾਈ ਨਾ, ਜਿਹੜੇ ਕੰਮ 'ਚ ਲਈ ਫਿਰਦੇ ਆ, ਸਾਈਨ ਕਰਾਉਂਦੇ ਆ।
ਹਾਂ। ਇੱਧਰ ਦੇਖ ਯਾਰ, ਕਿੱਡਾ ਸੋਹਣਾ ਵਿਊ। ਹੋਰ ਪੂਰ ਆਹ ਤਾਂ ਜਮਾਂ ਹੀ ਸਿੱਧਾ ਹੈ, ਚੜ ਜੂਗੀ। ਆਏ ਰੱਬਾ।
ਅਗਲਾ ਗੱਡੀ ਦਾ ਡਰਾਈਵਰ ਫੋਨ ਤੇ ਲੱਗਿਆ ਹੁੰਦਾ।
ਆਏ, ਉਹਨੂੰ ਪਤਾ ਹੀ ਨਿੱਤ ਦਾ ਕੰਮ ਇਹਨਾਂ ਦਾ ਤਾਂ। ਨਜ਼ਾਰਾ ਨਜ਼ਾਰਾ ਹੁੰਦਾ ਬਈ, ਮਜ਼ੇ ਆ ਰਹੇ ਬਹੁਤ।
ਆ ਗਿਆ ਪੁਆਇੰਟ ਤਾਂ।
ਆਹ ਆ ਗਿਆ ਸ਼੍ਰਿੰਖਲਾ ਟੌਪ। ਝੰਡਾ ਟੌਪ ਤੇ ਲੱਗਾ ਹੋਇਆ।
ਆਹ ਤਾਂ ਮੁੱਲ ਬਣ ਗਿਆ।
ਹਾਂ।
ਆ ਗਿਆ।
ਓਹੋ, ਇੱਧਰ ਦੇਖ। ਆ ਸਾਰਾ ਇਹ ਕਾਹਦਾ, ਕਿਹੜਾ ਪਾਣੀ ਡੈਮ ਦਾ ਹੋਈ ਹੈ?
ਜਵਾਈ ਡੈਮ।
ਵੀ ਝੀਲ ਹੈ ਜਿਵੇਂ ਕਹਿ ਦਿੰਦੇ ਆਪਾਂ। ਰੋਕ ਲੈ, ਰੋਕ ਲੈ, ਕੰਮ ਪਹਾੜ ਮੁੱਕ ਗਿਆ ਕਰੀ ਜਾਵੇ। ਲੈ ਵੀ, ਆਹ ਜਵਾਈ ਦਾ ਇੱਥੋਂ ਦਾ ਮੇਨ ਪੁਆਇੰਟ ਹੈ। ਬਹੁਤ ਸੋਹਣਾ ਏਰੀਆ ਯਾਰ, ਕਿੱਡੇ ਘੈਂਟ ਪਹਾੜ ਪੂੜ, ਪਾਣੀ ਆ, ਥੱਲੇ ਕੋਈ ਪਿੰਡ ਆ। ਬਹੁਤ ਸੋਹਣਾ, ਬਹੁਤ ਇੱਥੇ ਨਾ ਨਜ਼ਾਰਾ ਹੀ ਹੈ। ਕਿੰਨੀਆਂ ਗੱਡੀਆਂ ਖੜੀਆਂ। ਜਿਹੜਾ ਏਰੀਆ ਨਾ ਜਵਾਈ ਦਾ ਏਰੀਆ, ਇੱਥੇ ਤਕਰੀਬਨ 300 ਹੋਟਲ ਬਣੇ ਵੇ ਆ ਤੇ ਹਰ ਸੈਚਰਡੇ ਸੰਡੇ 99% ਬੁੱਕ ਹੀ ਹੁੰਦੇ ਆ। ਅਸੀਂ ਵੀ ਅੱਜ ਬਹੁਤ ਟਰਾਈ ਕੀਤੀ, ਮਸਾਂ ਕਿਤੇ ਇੱਕ ਜਾ ਕੇ ਮਿਲਿਆ। ਤੇ ਹੁਣ ਐਂ ਲੱਗਦਾ ਸੀ ਵੀ ਇੱਥੇ ਤਾਂ ਕੋਈ ਹੈ ਹੀ ਨਹੀਂਗਾ, ਵੀ ਹੋਟਲਾਂ 'ਚ ਹੈ ਕੌਣ ਹੈ। ਹੁਣ ਪਤਾ ਲੱਗਦਾ ਵੀ ਕਿੰਨੇ ਲੋਕ ਇੱਥੇ ਆਉਂਦੇ ਆ। ਰਾਜਸਥਾਨ ਦਾ ਸਭ ਤੋਂ ਹੁਣ ਟੌਪ ਦਾ ਪੁਆਇੰਟ ਇਹੀ ਬਣ ਗਿਆ ਆਂਦੇ। ਸਭ ਤੋਂ ਜ਼ਿਆਦਾ ਟੂਰਿਸਟ ਆਉਂਦੇ ਇੱਥੇ ਤੇ 99% ਗੁਜਰਾਤੀ ਆਉਂਦੇ ਆ। ਉਹ ਗੁਜਰਾਤ ਵੀ ਇੱਥੋਂ ਨੇੜੇ ਪੈਂਦਾ, ਉਹਦੇ ਕਰਕੇ। ਬਹੁਤ ਵਧੀਆ ਯਾਰ।
सच कह रहा हूँ मैं।
ਕਿਆ ਯਾਰ ਵਿਊ ਦੇਖਣ ਵਾਲਾ, ਨਜ਼ਾਰੇ ਹੀ ਆ ਗਏ। ਠੰਡੀ ਠੰਡੀ ਹਵਾ, ਪਹਾੜ। ਇਹ ਹੈ ਰਾਜਸਥਾਨ।
ਆ ਫਿਰਦੇ ਆਪਣੀ ਟੀਮ ਦੇ ਬੰਦੇ। ਪਤਾ ਲੱਗਦਾ ਨਹੀਂ ਕਿੰਨੀ ਕੁ ਵੀਡੀਓ ਬਣਾਈ ਆ, ਤਾਂ ਬਣਾਈ ਚੱਲ ਗਏ ਯਾਰ। ਬੜਾ ਸੋਹਣੀ, ਇੰਨੀ ਹਰਿਆਲੀ ਯਾਰ, ਕਮਾਲ ਹੋਈ ਪਈ ਆ। ਇੰਨੇ ਦਰਖਤ, ਵਧੀਆ ਖੇਤੀਬਾੜੀ ਇੱਥੇ, ਸਾਰਾ ਕੁਝ ਸੈੱਟ ਹੈ। ਆਹ ਏਰੀਆ ਬੜਾ ਹੀ ਵਧੀਆ ਹੈ। ਹਾਂਜੀ, ਲੈ ਗੋਰੇ ਲੋਕ ਵੀ ਫਿਰਦੇ ਵਿੱਚ ਆਏ ਵਾਧੂ। ਲੈ ਵੀ, ਇਸ ਪੁਆਇੰਟ ਤੇ ਖੜ ਕੇ ਆਨੰਦ ਮਾਣ ਲਿਆ, ਸਭ ਤੋਂ ਘੈਂਟ ਪੁਆਇੰਟ ਹੈ। ਬਾਕੀ ਅਜੇ ਵੇਖਣੇ ਆਪਾਂ ਵੈਸੇ ਤਾਂ, ਪਰ ਬਹੁਤ ਆਨੰਦ ਆ। ਵੇਖੀਂ ਬ੍ਰੇਕ ਬਰੂਕ ਲਾ ਲਈ, ਪਿੱਛੇ ਢਾਲ ਬੜੀ ਹੈ ਮੰਮਾ। ਯਾਰ। ਓਏ, ਰਾਹ ਤਾਂ ਨਹੀਂ ਭੁੱਲ ਗਿਆ?
ਦੂਜੇ ਬੰਦੇ।
ਤਾਂ ਵੇਖਣ ਨੂੰ ਢਾਲ ਜੀ ਵੇਖ ਕੇ। ਉਹ ਉੱਥੇ ਜਾਣਾ, ਉਹ ਵੇ ਗੱਡੀ ਆਉਂਦੀ ਥੱਲੇ, ਆਹ ਆਉਂਦੀ ਗੱਡੀ। ਸਿੱਧਾ ਹੀ ਹੈਗਾ, ਬ੍ਰੇਕ ਬਰੂਕ ਕੰਮ ਕਰਦੇ ਪੂਰੇ ਆ, ਵੈਰੀ ਗੁੱਡ। ਇੱਧਰ ਉਤਰਨਾ ਆਪਾਂ। ਵਾਹ, ਵੇਖੋ ਯਾਰ, ਕਮਾਲ ਕੀਤੀ ਬਈ। ਐਵੇਂ ਕਰੀਏ, ਮੈਂ ਤੁਰਿਆ ਨਹੀਂ ਵਾਹਵਾ ਦਿਨ ਹੋ ਗਏ, ਜੀ ਜਿਹਾ ਕਰਦਾ ਮੇਰਾ ਤੁਰਨ ਨੂੰ। ਕਿੱਧਰ ਵਾ? ਵੇਖੀ, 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 ਬ੍ਰੇਕ ਲਾ, ਕਾਰ ਰੋਡ ਚੱਲਦੀ ਸੀ। ਤੇ ਜੇ ਚੜ੍ਹਨ ਨੂੰ ਕਹਿ ਦਿੰਦੇ ਫੇਰ ਇਹ। ਚੱਲ, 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 ਜਾਣ ਦੇ, ਜਾਣ ਦੇ, ਜਾਣ ਦੇ।
ਤੂੰ ਵੀ ਡਾਕਟਰ ਬੈਠਾ। ਉਧਰ ਚੱਲ।
ਏ। ਆਵਾ, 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 ਆਵਾ।
ਕੱਚਾ ਜੇ। ਉਧਰਲਾ ਕੱਚਾ ਜੇ।
ਉਹ ਡਰਾਈਵਰ ਕੱਚਾ ਏ, ਇਹ ਪੁਰਾਣਾ ਬੰਦਾ ਏ, ਇਹ ਮਾਹਰ ਬੰਦਾ ਬੜਾ ਹੈ। ਲੈ।
ये वाटरफॉल बने हुए हैं जगह जगह लेपर्ड के पानी पीने के लिए।
अच्छा।
यहाँ पे नीचे भी केव है, यहाँ पे कई बार स्पॉट होता है।
ਪਾਵਰ ਹੈਗੀ ਉਹ ਨਾ ਗੱਡੀ 'ਚ, ਪਾਵਰ ਹੈਗੀ ਗੱਡੀ 'ਚ।
ਚਲੋ, ਹੁਣ ਅਗਲੇ ਪੁਆਇੰਟ ਤੇ ਮਿਲਦੇ ਆਂ।
ਹੱਥ ਫੜ ਲੈ। ਉਹ ਸਿੱਧਾ ਨਹੀਂ ਰਾਹ ਯਾਰ ਜਾਂਦਾ। ਓਏ, ਉਹ ਸਿੱਧਾ ਰਾਹ ਜਾਂਦਾ ਈ।
ਸਿੱਧਾ ਹੀ ਕਰ ਦਿਓਗੇ।
ਉਹ ਵੇਖੀਂ ਬੈਠਾ।
ਨਾ, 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 ਰਾਹ ਤਾਂ ਇਹੋ ਜਿਹਾ ਤੁਸੀਂ ਕਦੇ ਵੇਖੇ ਹੀ ਨਹੀਂ ਹੋਣੇ। ਐਦੂੰ ਬਾਅਦ ਐਂ ਲੱਗਣਾ ਵੀ ਕੋਈ ਹੋਰ ਰਾਹ ਕੋਈ ਮਾੜਾ ਹੈ ਹੀ ਨਹੀਂ ਗਾ ਇਦੂੰ ਦਾ ਕੋਈ। ਬਹੁਤ ਟੂਰਿਸਟ ਆਉਂਦੇ ਆ ਬਈ। ਹੁਣ ਪਤਾ ਲੱਗਦਾ ਵੀ ਇੱਥੇ ਸਾਰੇ ਹੋਟਲ ਕਿਉਂ ਬੁੱਕ ਆ ਇਸ ਵੇਲੇ।
ਨਿਕਲ ਜਾ ਭਾਈ।
ਦਿਨੇ ਐਂ ਲੱਗੂ ਵੀ ਇੱਥੇ ਹੈ ਹੀ ਕੋਈ ਨਹੀਂਗਾ।
बढ़िया है भाई।
ਬਹੁਤ ਮਜ਼ਾ ਆਊਗਾ, ਬਹੁਤ।
थोड़ा एरिया चालू हुआ।
ਲੈ ਵੀ ਹੁਣ ਆਪਾਂ ਇੱਕ ਨਵੀਂ ਲੋਕੇਸ਼ਨ ਤੇ ਚੱਲੇ ਆ। ਇੱਧਰ ਕਾ ਡੈਮ, ਡੈਮ ਇੱਥੇ, यहाँ पर जा, जा, जा।
डैम, डैम, पानी के पास जाना है ना?
पानी के पास जा रहे हैं, पानी है इधर। ਹਾਂ ਵੀ ਮੁੰਡਿਓ, ਸੈੱਟ ਹੈ?
ਇੱਕ ਆਹ ਨਵੇਂ ਪੁਆਇੰਟ ਤੇ ਆ ਗਏ, ਇੱਥੇ ਚਾਹ ਚੂਹ ਬਣਦੀ ਹੈ, ਚਾਹ ਵੀ ਆ ਬੈਠਾ ਚਾਹ ਵਾਲਾ ਵੀ। ਜਮਾਂ ਬੈਠੇ ਪੀਣੀ ਹੈ। ਹੁਣ ਇੱਥੇ ਹੱਥ ਪਹੁੰਚਦੀ ਕਰਦੇ ਨੇ ਮੈਗੀ ਚਾਹ। ਲੈ ਵੀ ਚਾਹ ਪੀਣੀ ਮੁੰਡਿਆਂ ਨੇ, ਆਹ ਕੱਪ 'ਚ ਚਾਹ ਪੀਣੀ ਹੈ, 20 ਰੁਪਈਆਂ ਦਾ ਕੱਪ ਹੈ। ਤੇ ਬਸ ਇੱਕ ਦੋ ਘੁੱਟਾਂ ਹੀ ਚਾਹ, ਪਰ ਸੱਜਰੀ ਬਣਾ ਕੇ ਦੇ ਦਿੰਦਾ ਆਪਾਂ ਨੂੰ, ਇੰਨੀ ਗੱਲ ਜ਼ਰੂਰ ਚੰਗੀ ਹੈ। ਕਿਉਂ ਉਦਾਸ ਖੜਾ? ਤੈਨੂੰ ਮਿਲ ਜੂ ਚਾਹ ਯਾਰ, ਹੌਸਲਾ ਰੱਖ। ਸਾਰਿਆਂ ਨੇ ਚਾਹ ਪੀ ਲਈ, ਇਕੱਲਾ ਲਖਵੀਰ ਰਹਿ ਗਿਆ, ਰੋਣ ਲੱਗਾ ਸੀਗਾ ਇਹ।
ਹੋਰ ਯਾਰ, ਸਭ ਤੋਂ ਪਹਿਲਾਂ ਮੈਂ ਆਇਆ ਸੀ।
ਹੈਂ, ਚੱਲ ਕੋਈ ਨਾ, ਤੂੰ ਦੋ ਕੱਪ ਪੀ ਲਈ।
ਉਹ ਉਬਲ ਗਈ ਚਾਹ ਦੇਖ।
ਭੁੱਖ ਲੱਗੀ, ਚਾਹ ਉਬਲ ਗਈ,
150, एक चाय, दो, तीन चाय।
ਬਹੁਤ ਕਾਰੋਬਾਰ ਹੈ ਇਹਦਾ ਬਈ। ਤੇ ਮੈਂ ਤਾਂ ਨਾ ਤਾਂ 20,000 ਵੱਟਦਾ ਹੂੰ, ਜਿਹੜੇ ਹਿਸਾਬ ਨਾਲ ਕੰਮ ਚੱਲੀ ਜਾਂਦਾ ਤਾਂ।
ਕਿੰਨੇ ਪੈਸੇ ਵੱਟ ਲੈਣਾ?
ਲੈ ਵੀ, ਇਹੋ ਜਿਹੀ ਲੋਕੇਸ਼ਨ ਤੇ ਚਾਹ ਬਹੁਤ ਸਵਾਦ ਲੱਗਦੀ ਹੈ। ਆ ਜਾ, ਆ ਜਾ ਭੱਜ ਕੇ, ਨਵੀਂ ਸੱਜਰੀ ਚਾਹ ਬਣਵਾਈ ਆ ਦੁੱਧ ਵਾਲੀ ਨਿਰੀ।
ਨੌ ਹੀ ਹੋਈਆਂ ਅੱਜ। ਨੌ ਹੀ ਹੋਈਆਂ। ਨੌ ਹੋਏ।
ਹਾਂ, ਹਾਂ, ਹਾਂ। ਬਹੁਤ ਸੋਹਣੀ ਲੋਕੇਸ਼ਨ ਯਾਰ, ਬਹੁਤ ਪਾਣੀ ਯਾਰ, ਬਹੁਤ ਵੱਡੀ ਝੀਲ ਹੈ ਇੱਥੇ, ਕਮਾਲ ਹੈ। ਥੱਲੇ ਬੋਟਾਂ ਬਾਟਾਂ ਹੈ ਨਹੀਂ, ਬੋਟ 'ਚ ਬਹਿ ਕੇ ਬੰਦੇ ਨੇ ਉਹ ਪਹਾੜਾਂ ਪਹੂੜਾਂ ਤੋਂ ਜਾਣਾ ਹੋਵੇ, ਏਦਾਂ ਨਹੀਂ ਹੈ ਕੁਛ।
खाता ना, शिकार करता
भैंस का।
आए भैंस का सबने वीडियो भेजूंगा।
ਇਹ ਆਪਣਾ ਨੰਬਰ ਲੈ ਲਿਆ, ਆਪਾਂ ਨੂੰ ਸੈਂਡ ਕਰੂਗਾ ਇਹੋ ਜਿਹੀਆਂ ਵੀਡੀਓ।
गाड़ी का।
ਨਵਾਂ ਡਰਾਈਵਰ ਤੇਰਾ ਆਇਆ ਨਹੀਂ ਰੇ।
यार, वही तो कह रहा हूँ यार, उसको साथ साथ रखना जरूरी है।
उसको भूल क्यों जाता है वो?
उनको फोन करो, अपने साथ वाले।
ਫੋਨ ਕਰੋ ਬਈ ਓਏ। ਵਾਟਾਂ ਲੰਮੀਆਂ ਤੇ ਰਸਤਾ ਪਹਾੜੀ। ਆਏ ਹਾਏ। ਹਾਂ। ਚੀਕਾਂ ਮਾਰਦੀ ਗੱਡੀ, ਚੀਕਾਂ ਕਹਿੰਦੇ।
देखना, नीचे देखो।
ਹਾਂ, ਠੀਕ ਹੈ, ਠੀਕ ਹੈ, ਮੇਰੇ ਵੱਲ ਨੂੰ ਕਰਨਾ ਥੋੜਾ ਜਿਹਾ ਹੋਰ। ਇੱਥੇ ਟੋਆ ਆ ਗਿਆ, ਇਹ ਚੱਲ ਲੰਘ ਗਈ, ਲੰਘ ਗਈ, ਲੰਘ ਗਈ, ਲੰਘ ਗਈ। ਠੀਕ ਆ। ਨਾ, ਨਾ।
अब तुम्हारे
ਆਏ ਹੱਥ ਖੜੇ ਕਰਾ ਦਈਦੇ ਆ। ਮੁਸਕਰਾ।
हाँ, निकलो। अच्छा, निकलो अपना मूवमेंट।
ਇਹ ਹੈ ਜਵਾਈ ਡੈਮ, ਜਵਾਈ। ਆਪਾਂ ਕਿੱਥੇ ਆ ਗਏ? ਜਵਾਈ ਆ ਗਏ, ਜਵਾਈ ਆ ਗਏ, ਜਵਾਈ ਆ ਗਏ, ਜਵਾਈ ਆ ਗਏ। ਜਵਾਈ ਆ ਗਏ। ਆਹੋ, ਉਹ ਡਰਾਈਵਰ ਵੀ ਦੀਂਹਦਾ ਨਹੀਂ ਸੀ ਵਿੱਚ ਮੈਂ।
तो आप फोटो वोटो ले लो।
ਲੈ।
फटाफट फिर चलते हैं, लेपर्ड निकल गया तो फिर मिस नहीं हो जाएगा। फटाफट उतर के।
ਲੈ ਵੀ, ਉਹ ਕਹਿੰਦਾ ਪਾਣੀ ਦੇ ਵਿੱਚ ਨਾ ਵੜਿਓ, ਮਗਰਮੱਛ ਫਿਰਦੇ ਆ, ਤੇ ਹੈ ਵੀ ਉਹ ਨੌਨ ਵੈਜ ਹੀ ਆ।
ਨਹੀਂ, ਵੈਜ ਆ।
ਵੈਜ ਆ?
ਚੌਲ ਖਾਂਦੇ।
ਨੌਨ ਵੈਜ ਆ ਕਹਿੰਦੇ ਬਾਈ, ਭੋਰਾ ਨਹੀਂ ਲਿਹਾਜ਼ ਕਰਦੇ ਕਿਸੇ ਨਾਲ। ਪਾਣੀ ਇਹ ਵੇਖ ਕੇ ਤਾਂ ਐਂ ਜੀ ਕਰਦਾ ਸੀ ਨਹਾ ਹੀ ਲਈਏ ਥੋੜਾ ਜਿਹਾ ਇੱਥੇ। ਇਹ ਜਵਾਈ ਡੈਮ ਆ, ਇੱਧਰ ਰਾਵਲੀ ਨਦੀ ਆਉਂਦੀ ਆ, ਇਹ ਸਾਰਾ ਉਹਦਾ ਜਿਹਾ ਪਾਣੀ ਆ। ਬਹੁਤ ਲੰਮਾ ਚੌੜਾ ਏਰੀਆ ਯਾਰ, ਤੇ ਬਹੁਤ ਹੀ ਸੋਹਣਾ ਹੈ। ਪਤਾ ਲੱਗਦਾ ਨਹੀਂ ਕੀ ਕੀ ਵੀਡੀਓ ਬਣਾਈਏ ਤੇ ਕੀ ਛੱਡ ਗਏ। ਉਹ ਆ ਗਈ ਆਪਣੀ ਗੁੰਡਾ ਟੀਮ, ਪਹੁੰਚ ਗਈ ਇੱਧਰ। ਗੁੰਡਾ ਗਰੁੱਪ ਆ ਗਿਆ ਇੱਧਰ। ਟੈਂ ਟੈਂ ਟੈਂ। ਪੰਜਾਬੀ ਫਿਲਮ ਵਾਲਾ ਮਿਊਜ਼ਿਕ ਲਾ ਦਿੰਦੇ ਨੇ, ਨੇ, ਨੇ। ਡੋਗਰਾ। ਆ ਡੋਗਰ ਹੋਣੀ ਆ ਗਏ ਬਈ ਓਏ।
ਸਾਡੇ ਸ਼ਰੀਕ ਪਹਿਲਾਂ ਪਹੁੰਚੇ ਓਏ।
ਉਹ ਡਰਾਈਵਰ ਹੀ ਦਹਿਸ਼ਤ ਵਿੱਚ ਆ ਵੀ ਕਿਹਨਾਂ ਨਾਲ ਬਹਿ ਗਿਆ ਮੈਂ।
अपने पश्चिमी राजस्थान का सबसे बड़ा बांध है, हाँ। जवाई बांध। ये बेसिकली जवाई नदी के ऊपर बना हुआ, तो इसका नाम जवाई बांध है। ये जो बना था 1946 के अंदर महाराजा उमेद सिंह जी, जोधपुर his highness.
अच्छा।
पानी पीने, हमारे मारवाड़ में उस टाइम पानी का अकाल बहुत, पानी पीने की बहुत समस्या थी, अकाल बहुत पड़ते थे। पानी पीने के लिए बेसिकली ये बनाया गया था। जो 10 साल काम चला, उसके बाद में सरकार, देश आज़ाद हुआ, अंग्रेजों चले गए, देश सरकारें बनी, फिर हम लोगों को बोला गया कि भाई आप डैम बन गया, आपकी सारी ज़मीनें खेती लायक ज़मीन है, वो नीचे आ जाएगी, अंदर आ जाएगी, आपके खेती लायक कर नहीं पाओगे, तो आप इस ज़मीन के बदले हमको ज़मीन ऑफर करिए।
अच्छा।
फिर हमारे जो बडेरे थे, पूर्वज थे, वो गए नहीं। फिर हमें इस ज़मीन का मुआवजा दिया गया। उस टाइम यही रेट थी, 5 रुपये, 2 रुपये, 10 रुपये पर बीघे के हिसाब से।
ठीक है।
तो फिर हम लोगों ने मुआवजा तो ले लिया, मुआवजा ले लिया और फिर ज़मीन खाली करी नहीं। अब जब ये डैम भरता है तो हमारी ये ज़मीन कुछ काम की नहीं रहती है। जब खाली होता है, हाँ। अब ये खाली हो जाएगा, अब देखना नवंबर में ये कैनाल चालू हो जाएगी तो खेतों में जाएगा पानी, तो ये धीरे धीरे खाली हो जाएगा।
तो फिर क्या काम करते हो यहाँ जमीन में? कोई सब कौन सी, क्या फसल बीजोगे आप?
खेती होती है ना, खेती होती है। अब जैसे ये खाली होगा तो चने हुए, सरसों है, गेहूं है, जैसे जैसे जिसकी पहले खाली हो रही है, तो उस मौसम के अकॉर्डिंग क्या है उसमें भी मौसम चल रहा है।
हाँ, वो जो अब पानी यहाँ पे कितना दूर चला जाएगा पानी?
पूरा ये जो सामने जो पहाड़ देख रहे हो ना, बिल्कुल जो इसका गेट है, गेट तक जाएगा।
हाँ, पहाड़ तक। ओ अच्छा।
हाँ।
अब कितना मुआवजा मिलता है?
अब तो मुआवजा अब क्या मिलता है? कोई नहीं, बस
ਬਸ ਇੱਕ ਵਾਰੀ ਮਿਲਣਾ ਸੀ ਨਾ।
जमीन के बदले जमीन ऑफर करी गई थी हमें।
ਇਹਨਾਂ ਨੇ ਜ਼ਮੀਨ ਨਹੀਂ ਲਈ, ਮੁਆਵਜ਼ਾ ਵੀ ਲੈ ਲਿਆ ਤੇ ਜ਼ਮੀਨ ਜਦੋਂ ਖਾਲੀ ਹੋ ਗਈ ਇਹਨਾਂ ਦੀ ਹੈ।
जमीन के बदले जमीन ऑफर करी गई, जमीन नहीं ली, फिर मुआवजा दिया गया, तो मुआवजा लेके फिर वो जो जमीन अभी भी हमारे कब्जे में ही है। जब ये खाली होता है तो हमारे काम खेती बाकी नहीं होती, बाकी भरते हैं तब तो ये कोई काम नहीं होता।
खेती हो जाती है।
ਡੀਲ ਹੋਈ ਹੋਈ ਆ।
ਠੀਕ ਹੈ, ਗੁੱਡ, ਬਹੁਤ ਵਧੀਆ ਬੰਦਾ ਯਾਰ।
लेकिन अभी क्या है, अभी ये इतना डेवलप हो रहा है जवाई टूरिज्म के हिसाब से, तो ये बहुत ही बढ़िया एक स्पॉट बन गया है।
ਰਾਜਸਥਾਨ ਦਾ ਹੌਟ ਸਪੌਟ ਬਣ ਗਿਆ ਬਿਲਕੁਲ।
बहुत ज़्यादा लोग बाग घूमने के यहाँ पे आते हैं।
सबसे ज़्यादा
लेपर्ड, इंडिया के अंदर सबसे ज़्यादा लेपर्ड यहीं पर है, कम से कम 50 प्लस फैमिलियाँ यहाँ पर है।
अच्छा।
जितनी भी पहाड़ी देख रहे हो, सारी वॉल्केनिक है, अंदर से खोखली है, गुफाएं बनी हुई है, नेचुरल गुफाएं बनी हुई है। तो लेपर्ड के लिए रहने के लिए बहुत बेटर बेस्ट जगह है और शिकार मिल जाता है। पानी के अंदर क्रोकोडाइल है, एलिगेटर्स भी है, जो कि मैन ईटर है, कई लोगों को मार के खा गई है।
अच्छा।
हाँ, लेपर्ड का इतना डर नहीं है।
हाँ।
अभी रिसेंटली 2 महीने पहले एक ऐसा इंसिडेंट हुआ था, लेकिन उस आदमी की गलती थी।
वो क्या करता?
वो शेफर्ड था, बकरियां चरा रहा था।
अच्छा।
एक्चुअली केव के आगे चरा रहा था।
हाँ।
तो अंदर था, लेपर्ड था, उसको देख लिया बकरी ने, बकरी को देख लिया उसने, तो एक बकरी उठा के वो ले जाने लगा।
हाँ।
तो जैसे ही वो शेफर्ड उसको पीछे भागा, उसको छुड़ाने के लिए, बकरी को बचाने के लिए, तो उसको बकरी को तो वहीं छोड़ के उसको सीधा पकड़ लिया और ऑन स्पॉट उसको खत्म कर दिया वहीं। तो एक पूरी हिस्ट्री में एक ऐसा इंसिडेंट हुआ है।
बस।
अदरवाइज एक भी ऐसा सुनने में नहीं आया। हमारे परंपराओं से है।
ठीक
ये कोई अभी से नहीं है, कई हजारों सालों से है। ये पहाड़ियाँ सारी ये है ग्रेनाइट चट्टान है, आप देख रहे हो, सारी ये ग्रेनाइट चट्टान है, ये सारी ग्रेनाइट चट्टान है।
ठीक है।
तो ये है पूरा सिनेरियो। यहाँ पे होटलें भी है, डेवलप हो गया बहुत ज़्यादा।
कितने होटल है टोटल?
यहाँ 250-300 के करीब, छोटी बड़ी।
सारे ਵੇਖ ਲਾ ਬੁੱਕ ਪਏ ਹੈ ਨਾ। कितना ਔਖਾ काम यहाँ पर कमरा लेना, बहुत बड़ी
बहुत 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 मुश्किल है। आप 10,000 से लगाकर 3 लाख 4 लाख तक इसका रेट है।
3-4 ਲੱਖ ਤੱਕ ਵੀ ਰੇਟ ਹੈਗਾ ਇੱਕ ਰਾਤ ਦਾ।
5 स्टार, 3 स्टार, 7 स्टार तक रिजॉर्ट है अपने इंडिया का।
कैंपिंग कर सकते
कैंपिंग जैसे आप आ रहे हो हमारे, तो हमारे पर्सनल प्रॉपर्टी में हम आपको कैंपिंग प्रोवाइड करवाएंगे। जैसे नाइट कैंप है, वो क्या नाम है, कैंप फायर।
जैसे हम अपना खुद का टेंट ले आए, सब कुछ।
हाँ, तो मेरे थ्रू आया आप, तो मैं मेरी प्रॉपर्टी पे ले जाके फिर उसमें कोई दिक्कत नहीं रहेगी।
अगला थोड़ा बहुत चार्ज ले लोगे?
ये क्या है, सारी ये कॉमन जगह है, यहाँ पे यूनियन एसोसिएशन बनी हुई है।
अच्छा।
तो वो सारा कंट्रोल वही करती है।
ठीक है।
तो इसमें आप अगर कोई बाहर से आता है और पर्टिकुलर वो खुदना चाह रहा है तो फिर वो अलाउड नहीं है।
ठीक है, रिस्क भी है।
रिस्क भी है, रिस्क तो है, 100% है।
हाँ।
ये जानवर है, कभी भी कुछ भी हो सकता है।
कुछ भी हो सकता है।
मतलब लेपर्ड के अलावा यहाँ बहुत सारे जानवर है, जैसे हाइनाज है, वाइल्ड बोर है, वाइल्ड बोर भी बहुत डेंजर होते हैं।
अच्छा।
हाँ, पाइथन है, कोबरा सांप है यहाँ पे।
चल दिखा कोई, दर्शन तो करा किसी ना किसी।
ये नाइट में देखेंगे, अभी दिन में अभी क्या चहल पहल होगी लोगों की, आना जाना की, थोड़ा सारे खेत हो गए।
अच्छा,
नाइट में सारे ये एक्टिव हो जाते हैं।
ओके।
ये रात भर ये
ਦਿਨੇ ਬਾਹਰ ਨਹੀਂ
ਆਉਣਗੇ ਬਾਹਰ ਕਿ ਨਹੀਂ ਆਉਂਦੇ?
नहीं, लेपर्ड भी जैसे शाम को निकलता है, 5-6 बजे के करीब ये केव से बाहर निकलेंगे। तो अब ये जैसे ही बाहर निकले, केव के आगे बैठे रहेंगे घंटे 1.5 घंटे तक। उसके बाद सारी गाड़ियाँ चली जाएगी, अंधेरा हो जाएगा, फिर वो नीचे आएंगे और जंगलों में घूमेंगे, शिकार करेंगे।
वो केव आप वो केव हमें दिखाएंगे आप?
शिकार इनको मिल जाता है, इजीली मिल जाता है। बहुत सारी केव है, कोई एक पर्टिकुलर, अब जैसे ये है, अभी पानी आ गया, वरना ये जो सामने पहाड़ी देख रहे हो, यहाँ भी बहुत सारी केव है, यहाँ भी गाड़ियाँ ऊपर टॉप पर चलती। अब जैसे कि अब सामने वाले वो पहाड़ी देख रहे हो आप, वो वाली, कई बार ऐसा होता है कि भाई यहाँ अभी निकला नहीं है, तो हम लोग वहाँ से मैसेज आता है कि वहाँ निकला, तो अब सीधी गाड़ियाँ वहाँ भगाते हैं और वहाँ देखती है।
जब पानी नहीं होगा तभी जाओगे ना?
नहीं, दूसरा रास्ता घूम के।
अच्छा, घूम कर ओ, ज्यादा दूर।
घूम के आना पड़ता है। अब जैसे ये पानी के अंदर आ गए, तो ये तो जब सूखेगा, पानी खाली होगा, तब ही पॉसिबल है।
ठीक है।
बाकी तो कैसे जा ही नहीं सकते।
ਓਕੇ।
ये है पूरा।
ਲੈ ਆ ਮੋਰ ਹੋਣਾਂ ਦਾ ਸਾਰਾ ਟੱਬਰ ਫਿਰਦਾ ਇੱਥੇ। ਲੈ ਵੀ ਆਪਣੇ ਪੰਜਾਬ 'ਚ ਤਾਂ ਮੋਰ ਮੂਰ ਖਤਮ ਹੋ ਗਏ, ਇੱਥੇ ਬਹੁਤ ਹੈ।
यहाँ तो बहुत सारे हैं।
ਬਹੁਤ ਹੈ ਜਾਨਵਰ, ਬਹੁਤ ਬੜੇ। ਹਾਂ।
ਹੁਣ ਤਾਂ ਹੋਰ ਹੀ ਕੁਛ ਮੂਹਰੇ ਆ ਗਿਆ, ਦਿਖਾਉਣ ਲੱਗਾ ਤੁਹਾਨੂੰ। ਉਹ ਸਾਹਮਣੇ ਪਹਾੜ ਜਿਹੜਾ ਬਿਲਕੁਲ ਟੌਪ ਤੇ ਜਾਣਾ, ਉਹ ਗੱਡੀਆਂ ਫਿਰਦੀਆਂ ਉੱਥੇ। ਉੱਥੇ ਲਿਓਪਰਡ ਆਂਹਦੇ ਆ, ਸ਼ਾਇਦ ਦਿਖੂਗਾ, ਦੇਖਾਂਗੇ। ਇਹ ਤੇ ਗੱਡੀਆਂ ਖਰਾਬ ਵੀ ਹੋ ਜਾਂਦੀਆਂ ਜਿਹੜੇ ਬਾਹਲੇ ਸਟੰਟ ਜੇ ਕਰਦੇ ਆ। ਆ ਖੜੀ ਹੋਣਾ। ਚੱਲ ਕੋਈ ਨਾ, ਲਾ ਜ਼ੋਰ, ਹੋ ਜੂਗੀ। ਹੋ ਗਈ, ਹੋ ਗਈ, ਹੋ ਗਈ, ਚੱਲ, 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 ਚੱਲ। ਉਹ ਸਾਹਮਣੇ, ਉਹ ਗੱਡੀਆਂ ਖੜੀਆਂ, ਉੱਥੇ ਜਾਣਾ, ਉਹ ਸਾਹਮਣੇ।
कहाँ वो?
ਕੀ ਕਹਿ ਗਿਆ? क्या बोला उसने?
यहाँ पे क्या गाड़ी है, भीड़ बहुत ज़्यादा है, फिर अंदर चला गया, अंदर जा रहे हैं।
अच्छा, आ गया था लेकिन चला गया।
अंदर गया है, क्या डिस्टर्ब हो जाता है, इतनी गाड़ी आप देखना, कितनी भीड़ है।
अच्छा, ज़्यादा गाड़ी है तो फिर नहीं आता वो।
नहीं, आता जाता है।
हाँ।
लेकिन ये क्या डिस्टर्ब भी होता है बहुत।
अच्छा, ਚਲੋ ਦੇਖਦੇ ਕੋਈ ਨਾ, ਚੱਲ ਚੱਲ। ਹਾਂ, ਬਚ ਕੇ ਰਘਵੀਰ, ਬਚ ਕੇ।
नहीं, नहीं।
ਹਾਂ।
ऐसा कुछ नहीं।
ਹਾਂ, ਸਾਰੇ ਸ਼ਾਕਰ ਸ਼ੁਕਰ ਚੀਕਾਂ ਨਿਕਲਦੀਆਂ ਪਈਆਂ।
नहीं, वो पीछे का, हाँ। जैसे नीचे गिरता है, पीछे का पाइप।
ਹਾਂ, ਬਿਲਕੁਲ, ਬਿਲਕੁਲ। ਲੈ ਵੀ, ਸਨ ਸੈੱਟ ਹੋ ਗਿਆ, ਸਨ ਤਾਂ ਸੈੱਟ ਹੋ ਗਿਆ। ਲਖਵੀਰ, ਸਨ ਤਾਂ ਕਹਿੰਦੇ ਸੈੱਟ ਹੋ ਗਿਆ। ਉਹ ਵੇਖ ਲਾ, ਕਿੱਡਾ ਸੋਹਣਾ ਲੱਗਦਾ ਸਵੇਰ ਨੂੰ ਵਿਊ। ਗੱਡੀ ਹਿਲਦੀ ਬਾਹਲੀ ਆ, ਕੀ ਕਰੀਏ, ਉਧਰੋਂ ਮੈਂ ਥੱਲੇ ਡਿੱਗ ਪੈਣਾ ਜਮਾਂ ਹੀ। ਆਈਂ ਬਣਾ ਲੈਂਦੇ ਥੋੜ੍ਹਾ ਜਿਹਾ, ਆਈਂ ਡੰਗ ਸਾਰਨਾ ਪਊ, ਕੈਮਰਾ ਹਿੱਲੀ ਬਹੁਤ ਜਾਂਦਾ। ਸਿੱਧੀ ਬਣਾ ਲੈਂਦੇ ਫਿਰ। ਵੇਖੋ ਗੱਡੀਆਂ ਖੜੀਆਂ ਆ, ਸਾਰੇ ਉਹਨੂੰ ਵੇਖਣ ਆਏ, ਕੀ ਇਹ ਤੁਹਾਡਾ ਲੀਓਪਰਡ ਜਿਹਾ। ਬਹੁਤ ਗੱਡੀਆਂ। ਨਿਕਲਣਾ ਕਿੱਧਰ ਦੀ ਆ? ਨਿਕਲੂ ਕਿੱਥੋਂ ਦੀ? कहाँ से? ਦੱਸ। ਇੱਧਰ। ਉਹ ਅਸੀਂ ਵੀ ਨਿਗਾਹ ਉੱਧਰ ਰੱਖੀ, ਅਸੀਂ ਉਮਰ ਬਚਾ ਦੇ ਰਹਿ ਜਾਈਏ। ਇਹ ਤਾਂ ਆਏਂ ਜਿਵੇਂ ਸ਼ਿਕਾਰ ਕਰਨ ਆਏ ਹੁੰਦੇ, ਉਹ ਤਾਂ ਇੰਨੇ ਜਣੇ ਖੜੇ ਆ।
बोलना मत, बोलना मत।
ਓਕੇ।
साइलेंट रहना।
ਬਿਲਕੁਲ ਸਾਇਲੈਂਟ ਬਈ, ਆਂਹਦੇ ਬੋਲਣਾ ਬਿਲਕੁਲ ਨਹੀਂ। नहीं, इस तरफ से ਆਊਗਾ।
वहाँ पे वो।
वो सामने ला, अच्छी लोकेशन पे ला, जहाँ कोई दिख जे, ये ना हो वो आ जे और मुड़ जे। ਲੈ ਵੀ ਬਹੁਤ ਰਸ਼ ਆ ਇੱਥੇ, ਬਹੁਤ ਗੱਡੀਆਂ ਖੜੀਆਂ ਕੁੱਤੇ ਝਾਕ ਚ।
ये देखो, इसका फेस वेस दिख रहा है। ये देखो, चल रहा है, वो गया, गया, गया। साफ दिख रही है, साफ।
अब मोबाइल में देखना।
ਉਹ ਸਾਹਮਣੇ ਪੱਥਰ ਕੋਲੇ ਨਾ, ਵੱਡੇ ਕੋਲੇ।
मोबाइल में देखना, मेरे मोबाइल में देखना। अब बाद में भेज दूंगा मैं आपको। ये देखो, ये देखो, बच्चे भी हैं, बच्चे खेल रहे हैं, ये देखो।
ਇੱਥੇ ਸਾਰਿਆਂ ਨੂੰ ਆਏਂ ਆਖਿਆ ਸੀ ਵੀ ਬੋਲੋ ਨਾ, ਫੇਰ ਵੀ ਸਾਰੇ ਰੌਲਾ ਹੀ ਪਾਈ ਜਾਂਦੇ।
ਪਾਣੀ ਜ਼ਿਆਦਾ ਜ਼ੂਮ ਕਰਤਾ, ਪਾਣੀ ਚ ਲਈ।
ਬਹੁਤ ਗੱਡੀਆਂ ਪਿੱਛੇ, ਮੇਲਾ ਹੀ ਲੱਗਾ ਪਿਆ ਗੱਡੀਆਂ ਦਾ। ਤੇ ਅੱਗੇ ਦੂਰ ਸੀ ਥੋੜ੍ਹਾ ਜਿਹਾ, ਜ਼ੂਮ ਜ਼ਾਮ ਕਰਕੇ ਦੂਰਬੀਨ ਨਾਲ ਇਹਦੇ ਨਾਲ ਵੇਖਿਆ ਗਿਆ ਵਧੀਆ ਸਾਫ਼। ਉਹ ਵੀ ਦਿਖਾ, ਇੱਥੇ ਫੋਟੋ ਕਿੰਨੀ ਸਾਫ਼। ਲੈ ਵੀ ਘੁੰਮ ਘੁੰਮ ਕੇ ਆ ਕੇ ਬਹੁਤ ਨਜ਼ਾਰਾ ਆਇਆ, ਬਹੁਤ ਵਧੀਆ ਲੋਕੇਸ਼ਨਾਂ ਦੇਖੀਆਂ, ਆਨੰਦ ਆ ਗਿਆ। ਹੁਣ ਵਾਪਸ ਆ ਗਏ ਆਪਾਂ ਹੋਟਲ। ਹੁਣ ਲਾਉਨੇ ਪੂਲ ਚ ਤਾਰੀਆਂ, ਫਿਰ ਖਾਂਦੇ ਰੋਟੀ ਪਾਣੀ।
ਚੱਲ ਡਾਕਟਰ ਚੱਲੀਏ। ਅੰਦਰ ਨਾ ਵੜੀਏ।
ਚੱਲ ਲਖਵੀਰ, ਕਰਕੇ ਵੇਖ ਇੱਕ ਵਾਰ ਤੂੰ ਵੀ। ਇਹਦਾ ਨਾਂ ਕੀ ਸੀ?
ਇਹ ਰੋਟੀ। ਇਹ ਦਾਲ ਬਾਟੀ।
ਅੱਛਾ, ਦਾਲ ਬਾਟੀ ਚੂਰਮਾ।
ਆਹ ਦਾਲ ਪਈ ਆ।
ਹਾਂ, ਆਹ ਬਾਟੀ ਪਈ ਆ।
ਨਹੀਂ, ਨਹੀਂ, ਆਹ ਬਾਟੀ।
ਅੱਛਾ, ਬਾਟੀ ਆ।
ਚੂਰਮਾ ਉਹ ਮਿੱਠਾ।
ਆਹ ਚੂਰਮਾ ਹੈ।
ਉਹ ਬਾਅਦ ਚ ਖਾਣਾ।
ਤੇ ਪਹਿਲਾਂ ਦਾਲ ਤੇ ਆਹ ਖਾਣਾ ਰਲਾ ਕੇ। ਹਾਂ। ਤੇ ਤੂੰ ਆਹ ਚੌਲ ਜਿਹੇ ਕਿੱਥੋਂ ਲਏ?
ਚੌਲ ਵੀ ਆਉਂਦੇ, ਚੌਲ ਮੰਗਾਏ ਹੋਰ।
ਅੱਛਾ, ਚਲੋ ਠੀਕ ਹੈ।
ਪਹਿਲਾਂ ਆਹ ਚੱਕ।
ਇਹ।